ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ ਮੋਗਾ ਤੋਂ ਆ ਰਹੀ ਆ। ਮੋਗਾ ਦੇ ਵਿੱਚ ਅੱਜ ਡੀਸੀ ਦਫ਼ਤਰ ਅੱਗੇ ਧਰਨਾ ਲਗਾਇਆ ਗਿਆ ਏ। ਇਹ ਧਰਨਾ ਕਿਸ ਨੇ ਤੇ ਕਿਉਂ ਲਗਾਇਆ ਗਿਆ ਏ, ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਇਹ ਜਿਹੜਾ ਧਰਨਾ ਲਗਾਇਆ ਗਿਆ ਏ, ਇਹ ਸਕੂਲ ਦੇ ਜਿਹੜੇ ਟੀਚਰ ਆ, ਅਧਿਆਪਕ ਆ, ਉਹਨਾਂ ਨੇ ਲਗਾਇਆ ਏ ਅੱਜ ਮੋਗਾ ਦੇ ਡੀਸੀ ਦਫ਼ਤਰ ਦੇ ਅੱਗੇ ਧਰਨਾ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਬਹੁਤ ਟਾਈਮ ਹੋ ਗਿਆ ਏ, ਬਹੁਤ ਲੰਬਾ ਸਮਾਂ ਹੋ ਗਿਆ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਨਾਂ ਨੇ ਸਾਡੇ ਖਾਤਿਆਂ ਵਿੱਚ ਜਿਹੜੇ ਤਨਖਾਹ ਨਹੀਂ ਪਾਈ ਆ, ਸਾਨੂੰ ਲੰਬੇ ਲੰਬੇ ਸਮੇਂ ਤੋਂ ਤਨਖਾਹ ਜਿਹੜੀ ਨਹੀਂ ਦੇ ਰਹੇ ਆ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਮੋਗਾ ਦੇ ਵਿੱਚ ਡੀਸੀ ਦਫ਼ਤਰ ਅੱਗੇ ਉਹਨਾਂ ਨੇ ਧਰਨਾ ਲਗਾਇਆ ਏ। ਉਹਨਾਂ ਨੇ ਇਕੱਲਾ ਜਿਹੜੇ ਮਾਸਟਰ ਟੀਚਰ, ਉਹਨਾਂ ਨੇ ਇਕੱਲਾ ਧਰਨਾ ਹੀ ਨਹੀਂ ਲਗਾਇਆ, ਉਹਨਾਂ ਨੇ ਜਿਹੜੇ ਖਜ਼ਾਨਾ ਮੰਤਰੀ ਆ ਹਰਪਾਲ ਚੀਮਾ ਦਾ ਜਿਹੜਾ ਪੁਤਲਾ ਬਣਾ ਕੇ ਪੁਤਲਾ ਸਾੜਿਆ ਗਿਆ ਏ। ਤਾਂ ਦੂਜੇ ਪਾਸੇ ਜਿਹੜੇ ਹੋਰ ਅਧਿਆਪਕ ਟੀਚਰ ਆ, ਉਹਨਾਂ ਦੇ ਇਹ ਬਿਆਨ ਆਏ ਆ ਕਿ ਸਾਨੂੰ ਬਹੁਤ ਟਾਈਮ ਹੋ ਗਿਆ ਏ ਸਕੂਲ ਦੇ ਵਿੱਚ ਪੜ੍ਹਾਉਂਦਿਆਂ ਕਰਦਿਆਂ ਨੂੰ, ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਨੂੰ 3 ਸਾਲ ਹੋ ਗਿਆ ਬਣੇ ਨੂੰ, ਪਰ ਉਹਨਾਂ ਨੇ ਸਾਨੂੰ ਹਾਲੇ ਤੱਕ ਖਾਤਿਆਂ ਦੇ ਵਿੱਚ ਜਿਹੜੀ ਤਨਖਾਹ ਨਹੀਂ ਪਾਈ ਆ। ਤਾਂ ਇਹਦੇ ਉੱਪਰ ਉਹਨਾਂ ਨੇ ਰੋਸ ਪ੍ਰਗਟ ਕੀਤਾ ਹੈ। ਤਾਂ ਇੱਕ ਟੀਚਰ ਨੇ ਇਹ ਵੀ ਕਿਹਾ ਕਿ ਇਕੱਲੀ ਇਹ ਖਬਰ ਜਿਹੜੀ ਆ ਮੋਗਾ ਤੋਂ ਨਹੀਂ ਆ ਗਈ, ਇਕੱਲੇ ਮੋਗਾ ਦੇ ਟੀਚਰ ਨਹੀਂ ਆ ਵੀ ਜਿਨ੍ਹਾਂ ਨੂੰ ਤਨਖਾਹ ਨਹੀਂ ਮਿਲਦੀ ਪਈ, ਹੋਰ ਵੀ ਕਈ ਜਿਹੜੇ ਪਿੰਡ ਸ਼ਹਿਰ ਆ ਉੱਥੋਂ ਦੇ ਜਿਹੜੇ ਅਧਿਆਪਕ ਆ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਮੋਗਾ ਦੇ ਵਿੱਚ ਜਿਹੜੇ ਮਾਸਟਰ ਕੇਅਰ ਯੂਨੀਅਨ ਦੇ ਟੀਚਰ ਆ ਉਹਨਾਂ ਨੇ ਇਕੱਠੇ ਹੋ ਕੇ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਹੈ। ਦੂਜੇ ਪਾਸੇ ਹਰਪਾਲ ਚੀਮਾ ਦਾ ਜਿਹੜਾ ਪੁਤਲਾ ਵੀ ਫੂਕਿਆ ਗਿਆ ਹੈ। ਤਾਂ ਕਈ ਟੀਚਰਾਂ ਦੇ ਇਹ ਬਿਆਨ ਆਇਆ, ਜੇਕਰ ਹਲੇ ਤੱਕ ਵੀ ਸਾਡੇ ਖਾਤਿਆਂ ਵਿੱਚ ਜਿਹੜੀ ਸਰਕਾਰ ਤਨਖਾਹ ਨਹੀਂ ਪਾਵੇਗੀ ਤਾਂ ਅਸੀਂ ਜਿਹੜਾ ਆਪਣਾ ਧਰਨਾ ਹੋਰ ਜਿਹੜਾ ਲਗਾ ਕੇ ਰੱਖਾਂਗੇ। ਤਾਂ ਹੋਰ ਵੀ ਜਿਹੜੇ ਆਸੇ-ਪਾਸੇ ਦੇ ਟੀਚਰ ਆ, ਹੋਰ ਪਿੰਡਾਂ ਸ਼ਹਿਰਾਂ ਦੇ ਜਿਹੜੇ ਟੀਚਰ ਆ, ਉਹਨਾਂ ਨੂੰ ਇਕੱਠਾ ਕਰਕੇ ਅਸੀਂ ਫੇਰ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਗਾਵਾਂਗੇ ਕਿ ਸਾਡੀਆਂ ਜਿਹੜੀਆਂ ਤਨਖਾਹਾਂ ਟਾਈਮ 'ਤੇ ਪੈਣੀਆਂ ਚਾਹੀਦੀਆਂ ਅਤੇ ਸਾਡੀਆਂ ਜਿਹੜੀਆਂ ਬਣੀਆਂ ਵੀਆਂ ਬਣਦੀਆਂ ਨੇ ਤਨਖਾਹਾਂ ਉਹ ਜਿਹੜੀਆਂ ਦੇ ਦੇਣ। ਤਾਂ ਇਹਦੇ ਉੱਪਰ ਇਹ ਅੱਜ ਵੱਡੀ ਖਬਰ ਆ ਰਹੀ ਆ। ਤੇ ਦੂਜੀ ਖਬਰ ਜਿਹੜੀ ਆ ਉਹ ਅੱਜ ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡੇ ਜਿਹੜੇ ਆ ਸਵਾਲ ਉਠਾਏ ਆ। ਪਾਰਲੀਮੈਂਟ ਦੇ ਵਿੱਚ ਅੱਜ ਹਰਸਿਮਰਤ ਕੌਰ ਬਾਦਲ ਨੇ ਇਹ ਕਿਹਾ ਕਿ ਪਹਿਲਾਂ ਜਿਹੜੀ ਕੇਂਦਰ ਸਰਕਾਰ ਆ ਉਹ ਕਿਸਾਨਾਂ ਨੂੰ ਪਹਿਲਾਂ ਤਾਂ ਆਪਣੇ ਨਾਲ ਮੀਟਿੰਗ ਕਰਨ ਲਈ ਬੁਲਾਉਂਦੀ ਆ, ਜਦੋਂ ਮੀਟਿੰਗ ਕਰਕੇ ਵਾਪਸ ਆ ਜਾਂਦੇ ਆ ਤਾਂ ਉਹ ਸਾਰੇ ਕਿਸਾਨਾਂ ਨੂੰ ਜਿਹੜੇ ਆਗੇ ਹਿਰਾਸਤ ਦੇ ਵਿੱਚ ਲੈ ਲੈਂਦੇ ਆ ਵੀ ਕਿਸਾਨ।
ਕਿਸਾਨਾਂ ਦੇ ਨਾਲ ਕਿੰਨਾ ਵੱਡਾ ਧੋਖਾ ਕੀਤਾ ਹੈ, ਤਾਂ ਇਹਦੇ ਉੱਪਰ ਜਿਹੜਾ ਹਰਸਿਮਰਤ ਕੌਰ ਬਾਦਲ ਨੇ ਬਹੁਤ ਜ਼ਿਆਦਾ ਸਵਾਲ ਉਠਾਇਆ। ਉਹਨਾਂ ਨੇ ਇਹ ਕਿਹਾ ਕਿ ਕਿਸਾਨਾਂ ਨੂੰ MSP ਜਿਹੜੀ ਆ, MSP ਦੀਆਂ ਮੰਗਾਂ ਰੱਖੀਆਂ ਨੇ, ਉਹਨਾਂ ਨੂੰ ਪੂਰਾ ਕਰਨ ਦੀ ਬਜਾਏ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਹੈ। ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਜਦੋਂ ਕੇਂਦਰ ਸਰਕਾਰ ਨੇ ਮੀਟਿੰਗ ਬੁਲਾਈ ਸੀ ਕਿਸਾਨਾਂ ਨੂੰ ਆਪਣੇ ਨਾਲ ਗੱਲਬਾਤ ਕਰਨ ਦੇ ਲਈ, MSP ਦੀ ਚਰਚਾ, MSP ਦੀਆਂ ਜਿਹੜੀਆਂ ਮੰਗਾਂ ਰੱਖੀਆਂ ਸੀ ਕਿਸਾਨਾਂ ਨੇ, ਉਹਨਾਂ ਉੱਪਰ ਚਰਚਾ ਕਰਨ ਦੇ ਲਈ ਜਦੋਂ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਬੁਲਾਇਆ ਸੀ, ਤਾਂ ਜਦੋਂ ਕਿਸਾਨ ਉਹਨਾਂ ਨਾਲ ਮੀਟਿੰਗ ਕਰਕੇ ਵਾਪਸ ਆ ਰਹੇ ਸੀ, ਤਾਂ ਫਿਰ ਪੁਲਿਸ ਨੇ ਸਾਰੇ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਸੀ, ਜਿਹਦੇ ਵਿੱਚ ਸਵਰਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਦੂਜੇ ਪਾਸੇ ਹੋਰ ਜਿਹੜੇ ਕਿਸਾਨ ਵੀਰ ਆ, ਉਹਨਾਂ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਪਣਾ ਜਿਹੜੇ ਤੰਬੂ ਲਾ ਕੇ ਬੈਠੇ ਸੀ, ਤਾਂ ਫਿਰ ਉਹਨਾਂ ਦੇ ਉੱਪਰ ਜਿਹੜੇ ਆ ਪੀਲਾ ਪੰਜਾ ਚਲਾ ਕੇ ਉਹਨਾਂ ਦੇ ਜਿਹੜੇ ਤੰਬੂ ਜਿਹੜੇ ਆ ਉਹ ਸਾਰੇ ਖਰਾਬ ਕਰ ਦਿੱਤੇ ਸੀਗੇ, ਹਰ ਇੱਕ ਸਮਾਨ ਜਿਹੜਾ ਤਹਿਸ ਨਹਿਸ ਕਰ ਦਿੱਤਾ ਗਿਆ ਸੀ। ਤਾਂ ਇਹਦੇ ਉੱਪਰ ਜਿਹੜੇ ਦੂਸਰੇ ਕਿਸਾਨ ਵੀਰ ਆ, ਉਹਨਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਸੀ। ਉਹ ਇਹ ਚਾਹੁੰਦੇ ਸੀ ਕਿ ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਜਿਹੜਾ ਰਿਹਾ ਕੀਤਾ ਜਾਵੇ। ਤਾਂ ਕਈਆਂ ਜਗ੍ਹਾ ਅਤੇ ਕਈਆਂ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਕਿਸਾਨਾਂ ਨੇ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ ਸੀ, ਭੁੱਖ ਹੜਤਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ। ਤਾਂ ਇਕੱਲੀ ਖਬਰ ਵੀ ਜਿਹੜੇ ਕਿਸਾਨ ਆਗੂ ਆ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੀ ਨਹੀਂ ਆ ਰਹੀ ਸੀ। ਤਾਂ ਦੂਜੇ ਪਾਸੇ ਇਹ ਵੀ ਆ ਰਿਹਾ ਸੀ ਕਿ ਜਿਹੜੇ ਕਿਸਾਨਾਂ ਦੇ ਉੱਥੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਸਮਾਨ ਪਿਆ ਸੀ, ਟਰਾਲੀਆਂ ਸੀ, ਟਰੈਕਟਰ ਸੀ, ਉਹ ਵੀ ਕਿਸੇ ਨੇ ਚੋਰੀ ਕਰ ਲਏ ਸੀ। ਤਾਂ ਇਹਦੇ ਉੱਪਰ ਅੱਜ ਬਹੁਤ ਵੱਡੇ ਜਿਹੜੇ ਸਵਾਲ ਉਠਾਇਆ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਕਿ ਕੇਂਦਰ ਸਰਕਾਰ ਨੇ ਪਹਿਲਾਂ ਤਾਂ ਕਿਸਾਨਾਂ ਨੂੰ ਸੱਦਾ ਦਿੱਤਾ ਮੀਟਿੰਗ ਕਰਨ ਦੇ ਲਈ, ਵੀ MSP ਉੱਪਰ ਚਰਚਾ ਕਰਨ ਦੇ ਲਈ, ਤੇ ਬਾਅਦ ਵਿੱਚ ਜਿਹੜੀਆਂ ਉਹਨਾਂ ਦੀਆਂ MSP ਦੀਆਂ ਮੰਗਾਂ ਸੀ ਉਹ ਨਹੀਂ ਪੂਰੀਆਂ ਕੀਤੀਆਂ, ਸਗੋਂ ਦੀ ਉਹਨਾਂ ਨੇ ਜਿਹੜਾ ਕਿਸਾਨ ਜਥੇਬੰਦੀਆਂ ਨੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ। ਤਾਂ ਇਹਦੇ ਉੱਪਰ ਬਹੁਤ ਵੱਡਾ ਜਿਹੜਾ ਰੌਲਾ ਪਿਆ ਸੀ, ਹੜਕੰਪ ਜਿਹੜਾ ਮੱਚ ਪਿਆ ਸੀ। ਤਾਂ ਅੱਜ ਹਰਸਿਮਰਤ ਕੌਰ ਬਾਦਲ ਨੇ ਇਹ ਵੀ ਕਿਹਾ ਕਿ ਜਿਹੜੀ ਕੇਂਦਰ ਸਰਕਾਰ ਆ ਉਹਨਾਂ ਕੋਲੇ ਜਿਹੜਾ ਇੱਕ ਨਕਸ਼ਾ ਹੈਗਾ ਤੇ ਉਹਦੇ ਉੱਪਰ ਪੰਜਾਬ ਦਾ ਕੋਈ ਵੀ ਜ਼ਿਕਰ ਨਹੀਂ ਹੋ ਰਿਹਾ। ਜਿਹੜੀ ਕੇਂਦਰ ਸਰਕਾਰ ਆ ਕਿਸਾਨਾਂ ਦੇ ਨਾਲ ਧੋਖਾ ਕਰ ਰਹੀ ਆ, ਉਹਨਾਂ ਨਾਲ ਕੁੱਟਮਾਰ ਕਰ ਰਹੀ ਆ। ਦੂਜੇ ਪਾਸੇ ਬੇਰੁਜ਼ਗਾਰੀ ਦੇ ਉੱਪਰ ਵੀ ਉਹਨਾਂ ਨੇ ਜਿਹੜੇ ਸਵਾਲ ਉਠਾਇਆ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਪੜ੍ਹ ਲਿਖ ਕੇ ਇੰਨੇ ਜਿਹੜੇ ਕਾਬਲ ਹੋਏ ਪਏ ਆ ਜੋਬ ਕਰਨ ਦੇ ਲਈ, ਨੌਕਰੀਆਂ ਕਰਨ ਦੇ ਲਈ, ਤਾਂ ਉਹਨਾਂ ਨੂੰ ਹਾਲੇ ਤੱਕ ਕੋਈ ਵੀ ਨੌਕਰੀ ਨਹੀਂ ਮਿਲੀ। ਪਰ ਇਹਦੇ ਉੱਪਰ ਜਿਹੜੇ ਸਵਾਲ ਉੱਠਦੇ ਪਏ ਆ ਮਾਨ ਸਰਕਾਰ ਦੇ ਉੱਪਰ ਵੀ ਜਦੋਂ ਉਹਨਾਂ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਉਹ ਆਮ ਲੋਕਾਂ ਨੂੰ ਕਿੰਨੇ ਵੱਡੇ ਵੱਡੇ ਵਾਅਦੇ ਕਰਦੀ ਸੀ ਕਿ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਜਿਹੜੀਆਂ ਬੀਬੀਆਂ ਹੋਣੀਆਂ ਉਹਨਾਂ ਨੂੰ ਅਸੀਂ 1000 ਰੁਪਈਆ ਦੇਵਾਂਗੇ, ਬੇਰੁਜ਼ਗਾਰੀ ਦੂਰ ਕਰਾਂਗੇ, ਜਿਹੜੇ ਇੱਥੋਂ ਦੇ ਨੌਜਵਾਨ, ਪੰਜਾਬ ਦੇ ਨੌਜਵਾਨ ਬਾਹਰ ਜਾਂਦੇ ਆ, ਉਹ ਵਾਪਸ ਆਉਣਗੇ, ਸਗੋਂ ਦੀ ਬਾਹਰਲੇ ਜਿਹੜੇ ਨੌਜਵਾਨ ਉਹ ਇੱਥੇ ਪੰਜਾਬ 'ਚ ਆਉਣਗੇ ਅਤੇ ਨਸ਼ਾ ਜਿਹੜਾ ਅਸੀਂ ਖਤਮ ਕਰਾਂਗੇ। ਤਾਂ ਕਿਸਾਨਾਂ ਨੂੰ ਵੀ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਬਣੂਗੀ, ਉਦੋਂ ਅਸੀਂ 5 ਮਿੰਟਾਂ ਦੇ ਵਿੱਚ MSP ਜਿਹੜੀ ਅਸੀਂ ਲਾਗੂ ਕਰਾਂਗੇ। ਪਰ ਹੁਣ ਜਿਹੜੇ ਇਹ ਸਵਾਲ ਉੱਠਦੇ ਆ, ਇਹ ਜਿਹੜੇ ਮਾਨ ਸਰਕਾਰ ਆ ਉਹਨੂੰ ਘੇਰਦੀ ਨਜ਼ਰ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਜਦੋਂ ਮਾਨ ਸਰਕਾਰ ਦੀ ਸਰਕਾਰ ਨਹੀਂ ਬਣੀ ਸੀ ਤਾਂ ਆਮ ਲੋਕ ਅਤੇ ਕਿਸਾਨ ਸੋਚਦੇ ਆ ਵੀ ਉਦੋਂ ਤਾਂ ਸਾਡੇ ਨਾਲ ਇੰਨੇ ਵੱਡੇ ਵੱਡੇ ਵਾਅਦੇ ਕਰਦੀ ਸੀ, ਪਰ ਹੁਣ 3 ਸਾਲ ਹੋ ਗਏ ਆ, ਉਹਨਾਂ ਨੇ ਕੋਈ ਵੀ ਵਾਅਦਾ ਹਾਲੇ ਤੱਕ ਪੂਰਾ ਨਹੀਂ ਕੀਤਾ। ਵੀ ਉਹਨਾਂ ਨੂੰ ਜਿਹੜੀਆਂ ਵੋਟਾਂ ਸੀ ਉੱਥੋਂ ਤੱਕ ਹੀ ਮਤਲਬ ਸੀ ਵੀ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਆਮ ਲੋਕਾਂ ਨੂੰ, ਕਿਸਾਨਾਂ ਨੂੰ ਜਿਹੜਾ ਬੁੱਧੂ ਬਣਾਉਣਾ ਉਹਨਾਂ ਨੂੰ ਜ਼ਰੂਰੀ ਸੀਗਾ। ਅਤੇ ਹੁਣ ਤਾਂ 3 ਸਾਲ ਹੋ ਗਏ ਆ, ਕੋਈ ਨਾ ਕੋਈ ਵਾਅਦਾ ਜਿਹੜਾ ਵੀ ਕੀਤਾ ਉਹ ਪੂਰਾ ਕਰਨਾ ਚਾਹੀਦਾ ਏ। ਤਾਂ ਅੱਜ ਫਿਰ ਜਿਹੜੀ ਹਰਸਿਮਰਤ ਕੌਰ ਬਾਦਲ ਆ, ਉਹਨਾਂ ਨੇ ਵੀ ਸਵਾਲ ਉਠਾਇਆ ਵੀ MSP ਜਿਹੜੀ ਆ ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਏ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਅਤੇ ਤੀਜੀ ਖਬਰ ਇਹ ਆ ਰਹੀ ਹੈ ਕਿ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਬਹੁਤ ਜ਼ਿਆਦਾ ਸਵਾਲ ਉਠਾਇਆ ਆਮ ਆਦਮੀ ਪਾਰਟੀ ਦੇ ਉੱਪਰ। ਪਹਿਲਾਂ ਉਹਨਾਂ ਨੇ ਇਹ ਮੁੱਦਾ ਚੱਕਿਆ ਸੀ ਕਿ ਜਿਹੜੇ ਪੰਜਾਬ ਦੇ ਨੌਜਵਾਨ ਆ, ਅਧਿਆਪਕ ਆ, ਉਹਨਾਂ ਦੇ ਉੱਪਰ ਜਿਹੜਾ ਲਾਠੀ ਚਾਰਜ ਹੋ ਰਿਹਾ ਹੈ ਉਹ ਕਿਉਂ ਹੋ ਰਿਹਾ ਹੈ, ਕਿਉਂਕਿ ਉਹਨਾਂ ਨੇ ਤਾਂ ਆਪਣੀਆਂ ਜਿਹੜੀਆਂ ਨੌਕਰੀਆਂ ਦੀ ਮੰਗ ਰੱਖੀ ਸੀ। ਤਾਂ ਉਦੋਂ ਜਿਹੜੀ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਕਹਿੰਦੇ ਸੀ ਅਸੀਂ ਜਿਹੜੀ ਆ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਖਤਮ ਕਰਾਂਗੇ। ਅਤੇ ਦੂਜਾ ਸਵਾਲ ਉਹਨਾਂ ਨੇ ਇਹ ਉਠਾਇਆ ਕਿ ਜਿਹੜਾ ਪਟਿਆਲਾ ਦੇ ਵਿੱਚ ਕਰਨਲ ਦੇ ਨਾਲ ਪੰਜਾਬ ਪੁਲਿਸ ਨੇ ਕੁੱਟਮਾਰ ਕੀਤੀ ਸੀ, ਤਾਂ ਉਸ ਟਾਈਮ ਜਿਹੜੀ ਉਹਦੀ ਘਰਵਾਲੀ ਸੀ ਰਾਤ ਦੇ 12 ਵਜੇ ਥਾਣਿਆਂ ਦੇ ਵਿੱਚ ਚੱਕਰ ਲਾਉਂਦੀ ਸੀ, ਕਿਤੇ ਇੱਕ ਥਾਣੇ ਤੋਂ ਦੂਜੇ ਥਾਣੇ, ਕਿਤੇ ਆਪਣੇ ਘਰ ਵਾਲੇ ਕੋਲੇ ਹਸਪੀਟਲ ਜਾਂਦੀ ਸੀ, ਤਾਂ ਹਲੇ ਤੱਕ ਉਸ ਪਰਿਵਾਰ ਨੂੰ ਜਿਹੜਾ ਜਸਟਿਸ ਨਹੀਂ ਮਿਲਿਆ। ਇਹਦੇ ਉੱਪਰ ਵੀ ਸਵਾਲ ਉਠਾਇਆ। ਤੇ ਤੀਜਾ ਸਵਾਲ ਉਹਨਾਂ ਨੇ ਇਹ ਉਠਾਇਆ ਕਿ ਜਿਹੜੀ ਕੇਂਦਰ ਸਰਕਾਰ ਆ, ਪਹਿਲਾਂ ਤਾਂ ਉਹਨਾਂ ਨੇ ਪੰਜਾਬ ਦੇ ਜਿਹੜੇ ਕਿਸਾਨ ਆ, ਕਿਸਾਨ ਜਥੇਬੰਦੀਆਂ ਨੂੰ ਪਹਿਲਾਂ ਤਾਂ ਉਹਨਾਂ ਨੇ ਸੱਦਾ ਦਿੱਤਾ ਮੀਟਿੰਗ ਦੇ ਲਈ, ਤੇ ਜਦੋਂ ਕਿਸਾਨ ਜਥੇਬੰਦੀਆਂ ਮੀਟਿੰਗ ਕਰਨ ਦੇ ਲਈ ਚੰਡੀਗੜ੍ਹ ਗਈ ਸੀ ਤਾਂ ਉਹਨਾਂ ਨਾਲ ਮੀਟਿੰਗ ਦੇ ਵਿੱਚ ਸ਼ਾਮਲ ਹੋ ਕੇ ਵਾਪਸ ਆ ਰਹੀ ਸੀ ਤਾਂ ਪੰਜਾਬ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਕੱਲਾ ਉਹਨਾਂ ਨੇ ਹਿਰਾਸਤ ਦੇ ਵਿੱਚ ਨਹੀਂ ਲਿਆ, ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਉਹਨਾਂ ਦੇ ਤੰਬੂ ਲੱਗੇ ਸੀ, ਉਹਨਾਂ ਦਾ ਉੱਥੇ ਸਮਾਨ ਪਿਆ ਸੀ, ਤਾਂ ਉਹਦੇ ਉੱਪਰ ਵੀ ਪੀਲਾ ਪੰਜਾ ਚਲਾਇਆ ਗਿਆ, ਉਹਨਾਂ ਨੂੰ ਸਾਰਿਆਂ ਨੂੰ ਬੇਘਰ ਕਰ ਦਿੱਤਾ ਗਿਆ। ਤਾਂ ਜਦੋਂ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੇ ਉਹਨਾਂ ਦੀ ਇਕੱਲਾ ਵੀ ਪੀਲਾ ਪੰਜਾ ਚਲਾ ਕੇ ਉਹਨਾਂ ਦੇ ਤੰਬੂ ਨਹੀਂ ਜਿਹੜੇ ਢਾਏ ਆ, ਸਗੋਂ ਦੀ ਉੱਥੇ ਉਹਨਾਂ ਦੇ ਜਿਹੜੇ ਕਿਸਾਨਾਂ ਦਾ ਸਮਾਨ ਸੀ, ਗੈਸ ਚੁੱਲ੍ਹਾ ਸੀ, ਏਸੀ ਸੀ, ਟਰੈਕਟਰ ਟਰਾਲੀਆਂ ਸੀ, ਉਹ ਸਾਰਾ ਕੁਛ ਚੱਕ ਕੇ ਜਿਹੜੇ ਲੈ ਗਏ ਸੀ, ਚੋਰੀ ਕਰ ਦਿੱਤਾ ਗਿਆ ਸੀ। ਇਕੱਲੇ ਉਹਨਾਂ ਦੇ ਮੰਜੇ ਬਿਸਤਰੇ ਵੀ ਨਹੀਂ ਛੱਡੇ। ਅਸੀਂ ਤਾਂ ਸੋਚਿਆ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਕਿਸਾਨਾਂ ਦੀ ਮਦਦ ਕਰੇਗੀ, ਉਹਨਾਂ ਨੂੰ ਮੰਜੇ ਬਿਸਤਰੇ ਦੇਵੇਗੀ। ਉਹਨਾਂ ਨੇ ਮੰਜੇ ਬਿਸਤਰੇ ਦੇਣ ਦੀ ਬਜਾਏ ਉਹਨਾਂ ਤੋਂ ਮੰਜੇ ਬਿਸਤਰੇ ਵੀ ਖੋਹ ਲਏ। ਅਸੀਂ ਸੋਚਿਆ ਸੀ ਵੀ ਇਹ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਆਈਆਂ, ਉਹ ਪੂਰੀਆਂ ਕਰਨਗੇ ਤੇ MSP ਜਿਹੜੀ ਆ ਉਹ ਲਾਗੂ ਕਰਨਗੇ, ਪਰ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਜਵਾਬ ਦਿੱਤਾ ਕਿ ਜਿਹੜੀ ਮੀਟਿੰਗ ਹੋਈ ਸੀ ਉਹ ਸਾਡੇ ਨਾਲ ਥੋੜ੍ਹੀ ਹੋਈ ਸੀ। ਜਿਹੜੀ ਉਹਨਾਂ ਦੀ MSP ਆ, ਕਿਸਾਨਾਂ ਦੀਆਂ ਮੰਗਾਂ ਨੇ, ਉਹ ਸਾਡੇ ਨਾਲ ਥੋੜ੍ਹੀ ਰਿਲੇਟਡ ਆ, ਸਾਡੇ ਨਾਲ ਥੋੜ੍ਹੀ ਸੰਬੰਧਿਤ ਰੱਖਦੀਆਂ ਨੇ, ਤਾਂ ਇਹ ਤਾਂ ਕੇਂਦਰ ਸਰਕਾਰ ਨਾਲ ਰੱਖਦੀਆਂ ਨੇ। ਫਿਰ ਪ੍ਰਤਾਪ ਸਿੰਘ ਬਾਜਵਾ ਨੇ ਫਿਰ ਜਵਾਬ ਦਿੱਤਾ ਵੀ ਜੇਕਰ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਤਾਂ ਫਿਰ ਪੰਜਾਬ ਪੁਲਿਸ ਨੇ ਕਿਉਂ ਉਹਨਾਂ ਨੂੰ ਗ੍ਰਿਫਤਾਰ ਕੀਤਾ? ਗ੍ਰਿਫਤਾਰ ਕਰਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਕਿਉਂ ਲੈ ਲਿਆ ਗਿਆ ਹੈ? ਜਦੋਂ ਆਸੇ ਪਾਸੇ ਦੇ ਹੋਰ ਕਿਸਾਨ ਵੀਰਾਂ ਨੇ ਆਪਣੇ ਕਿਸਾਨ ਜਥੇਬੰਦੀਆਂ ਨੂੰ ਰਿਹਾ ਕਰਵਾਉਣ ਦੇ ਲਈ ਭੁੱਖ ਹੜਤਾਲ ਕੀਤੀ, ਧਰਨੇ ਮੁਜ਼ਾਹਰੇ ਫਿਰ ਕਰਨੇ ਸ਼ੁਰੂ ਕਰ ਦਿੱਤੇ ਸੀ, ਤਾਂ ਫਿਰ ਉਹ ਤੋਂ ਬਾਅਦ ਦੇ ਵਿੱਚ ਜਿਹੜਾ DGP ਆ, ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਜਿਹੜੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ, ਉਹਨਾਂ ਨੂੰ ਅਸੀਂ ਰਿਹਾ ਕਰ ਰਹੇ ਹਾਂ। 450 ਜਿਹੜੇ ਕਿਸਾਨਾਂ ਨੂੰ ਅਸੀਂ ਰਿਹਾ ਕਰ ਦਿੱਤਾ ਹੈ, ਬਾਕੀ ਜਿਹੜੀਆਂ 60 ਸਾਲ ਦੀਆਂ ਉੱਪਰ ਤੋਂ ਔਰਤਾਂ ਨੇ, ਉਹਨਾਂ ਨੂੰ ਵੀ ਅਸੀਂ ਰਿਹਾ ਕਰ ਦੇਵਾਂਗੇ। ਤਾਂ ਇਹਦੇ ਉੱਪਰ ਬਹੁਤ ਜ਼ਿਆਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਰੌਲਾ ਪਿਆ ਸੀ। ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਆਮ ਆਦਮੀ ਪਾਰਟੀ ਦੇ ਉੱਪਰ ਬਹੁਤ ਜ਼ਿਆਦਾ ਸਵਾਲ ਉਠਾਏ ਸੀ, ਤਾਂ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਮੂੰਹ ਤੋੜ ਜਵਾਬ ਦਿੱਤਾ ਤੇ ਇਹਨਾਂ ਦੇ ਉੱਪਰ ਬਹੁਤ ਵੱਡੇ ਜਿਹੜੇ ਸਵਾਲ ਉੱਠੇ ਆ। ਤਾਂ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।